ਤਮੰਨਾ ਵਰਮਾ। ਅੱਜ ਤੁਸੀਂ ਦੇਖ ਰਹੇ ਹੋ ਜੀ ਮਲੇਰਕੋਟਲਾ ਸਿਟੀ ਵਨ ਦੇ ਵਿੱਚ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਔਰ ਹੋਰ ਥਾਣੇ ਦੇ ਮੁਲਾਜ਼ਮਾਂ ਦੇ ਅ, ਗਰਾ- ਅਗਵਾਈ ਦੇ ਵਿੱਚ ਜਿਹੜੀਆਂ ਕਿ ਲੋਕਾਂ ਦੀਆਂ ਗੱਡੀਆਂ ਜਿਹੜੀਆਂ ਸੀ, ਗੁੰਮ ਹੋਈਆਂ ਗੱਡੀਆਂ, ਐਕਸੀਡੈਂਟ ਗੱਡੀਆਂ ਸੀ, ਜੋ ਵੀ ਹੈ, ਤੇ ਉਹ ਉਹਨਾਂ ਦੀ ਫੈਮਿਲੀ ਨੂੰ ਉੱਥੇ ਬੁਲਾ ਕੇ ਉਹਨਾਂ ਦੀ ਸਪੁਰਦਦਾਰੀ ਦੇ ਵਿੱਚ ਉਹਨਾਂ ਨੂੰ ਕੀਤੀ ਗਈ ਆ। ਔਰ ਜਿਨ੍ਹਾਂ ਦੀ ਬਜ਼ੁਰਗ ਤੁਸੀਂ ਦੇਖ ਰਹੇ ਹੋ ਕਿ ਉਹਨਾਂ ਦੀ ਇਹ ਗੱਡੀ ਹੈ, ਉਹਨਾਂ ਨੂੰ ਵੀ ਇਹ ਗੱਡੀ ਅੱਜ ਚਾਬੀ ਦਿੱਤੀ ਗਈ ਹੈ, ਉਹਨਾਂ ਦੇ ਸਪੁਰਦਦਾਰੀ ਉਹਨਾਂ ਦੇ ਹੱਥ ਵਿੱਚ ਦਿੱਤੀ ਗਈ ਹੈ। ਔਰ ਜਿਨ੍ਹਾਂ ਦੇ ਮੋਟਰਸਾਈਕਲ ਜਿਹੜੇ ਕਿ ਐਕਸੀਡੈਂਟਲ ਕੇਸ ਸੀਗੇ, ਜੋ ਇੱਥੇ ਥਾਣਿਆਂ ਦੇ ਵਿੱਚ ਅ, ਪਏ ਸੀ ਮੋਟਰਸਾਈਕਲ, ਉਹ ਉਹਨਾਂ ਨੂੰ ਉਹ ਉਹਨਾਂ ਨੂੰ ਮਿਲੇ ਨੇ। ਬਟ ਜਿਹੜੇ ਕਿ ਅੱਜ ਇੱਕ ਹੋਰ ਵੀ ਖੁਸ਼ੀ ਚਿਹਰੇ ਦੇ ਉੱਤੇ ਦੇਖਣ ਨੂੰ ਮਿਲੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਕਿ ਜਿਹੜੇ ਲੋਕਾਂ ਦੇ ਮੋਟਰਸਾਈਕਲ ਗੁੰਮ ਹੋ ਚੁੱਕੇ ਸੀ, ਜਿਹੜੇ ਮੋਟਰਸਾਈਕਲ ਮਿਲ ਨਹੀਂ ਰਹੇ ਸੀਗੇ, ਅ, ਜਿਨ੍ਹਾਂ ਨੂੰ ਲੋਕ ਭੁੱਲ ਚੁੱਕੇ ਸੀ, ਅੱਜ ਉਹ ਮੋਟਰਸਾਈਕਲ ਉਹਨਾਂ ਨੂੰ ਮਿਲਣ ਦੀ ਬਹੁਤ ਹੀ ਉਹਨਾਂ ਨੂੰ ਖੁਸ਼ੀ ਹੋ ਰਹੀ ਹੈ। ਔਰ ਅ, ਦਿਲੋਂ ਜਿਹੜੇ ਵੀ ਆਪਣੇ ਇੱਥੇ ਮੈਂਬਰ ਆਏ ਨੇ ਕਿ ਮੋਟਰਸਾਈਕਲ ਲੈਣ ਜਾਂ ਗੱਡੀਆਂ ਲੈਣ ਆਏ ਨੇ, ਉਹ ਪੁਲਿਸ ਪ੍ਰਸ਼ਾਸਨ ਦਾ ਦਿਲੋਂ ਧੰਨਵਾਦ ਕਰਦੇ ਨੇ ਕਿ ਪ੍ਰਸ਼ਾਸਨ ਬਹੁਤ ਹੀ ਅੱਛਾ ਉਪਰਾਲਾ ਕਰ ਰਿਹਾ, ਬਹੁਤ ਹੀ ਅੱਛਾ ਕੰਮ ਕਰ ਰਿਹਾ, ਜਿਹਦੇ ਵਿੱਚ ਲੋਕਾਂ ਦੇ ਚਿਹਰਿਆਂ ਦੇ ਉੱਤੇ ਮੁੜ ਮੁੜ ਕੇ ਖੁਸ਼ੀਆਂ ਆ ਰਹੀਆਂ ਨੇ।
ਤੇ ਜਵਾਕ ਦੀ ਸਾਡੇ ਦੀ ਡੈਥ ਹੋ ਗਈ ਸੀ ਜੀ।
ਜੀ।
ਤੇ ਉਸ ਤੋਂ ਬਾਅਦ ਕੱਲ੍ਹ ਇਹਨਾਂ ਦਾ ਮੈਸੇਜ ਲੱਗਿਆ ਮੈਨੂੰ ਥਾਣੇ 'ਚੋਂ ਵੀ ਉਹਨਾਂ ਦਾ ਮੋਟਰਸਾਈਕਲ ਇੱਥੇ ਖੜ੍ਹਾ ਜੀ, ਤੁਸੀਂ ਆ ਕੇ ਸਪੁਰਦਗੀ ਲੈ ਲਓ।
ਜੀ।
ਇਸ ਕਰਕੇ ਪਹਿਲਾਂ ਤਾਂ ਸਾਨੂੰ ਲੋੜ ਤਾਂ ਹੈ ਨਹੀਂ ਸੀਗੀ। ਸਾਡੇ ਚਾਚੇ ਦਾ ਮੁੰਡਾ ਸੀ, ਇੱਕੋ ਹੀ ਮੁੰਡਾ ਸੀਗਾ, ਉਹਦੀ ਨਿਸ਼ਾ ਨਹੀਂ, ਉਹ ਡੈਥ ਹੋ ਗਈ ਸੀ ਬਸ ਨੈਚੁਰਲ ਤਰੀਕੇ ਨਾਲ।
ਐਕਸੀਡੈਂਟ ਕੇਸ? ਜੀ।
ਤੇ ਉਹਦੇ ਚੱਕਰ 'ਚ ਫਿਰ ਵੀ ਉਹਦੀ ਨਿਸ਼ਾਨੀ ਕਰਕੇ ਇਸ ਕਰਕੇ ਲੈਣ ਆ ਗਿਆ ਮੈਂ ਮੋਟਰਸਾਈਕਲ, ਵੀ ਚੱਲ ਖੜ੍ਹਾ ਰਹੂਗਾ ਘਰੇ।
ਕਿਵੇਂ ਮਹਿਸੂਸ ਹੋ ਰਿਹਾ ਮੋਟਰਸਾਈਕਲ ਲੈ ਕੇ, ਜਿਵੇਂ ਥਾਣੇ ਨੇ ਤੁਹਾਨੂੰ ਥਾਣੇ ਵੱਲੋਂ ਅੱਜ ਮੋਟਰ ਮੋਟਰਸਾਈਕਲ ਦੀ ਸਪੁਰਦਗੀ ਦਿੱਤੀ ਗਈ ਹੈ?
ਨਹੀਂ, ਵਧੀਆ ਗੱਲ ਹੈ ਜੀ, ਇਹ ਬਹੁਤ ਅੱਛੀ ਗੱਲ ਹੈ। ਅਤੇ ਜਿਹੜੇ ਜਿਨ੍ਹਾਂ ਦਾ ਹੈਗਾ ਸਮਾਨ, ਉਹਨਾਂ ਨੂੰ ਸਪੁਰਦਗੀ ਦੇ ਰਹਿਣਾ ਬਹੁਤ ਅੱਛੀ ਗੱਲ ਹੈ। ਵਧੀਆ ਕਦਮ ਚੁੱਕਿਆ ਪੁਲਿਸ ਨੇ, ਬਹੁਤ ਅੱਛੀ ਗੱਲ ਹੈ ਇਹ।
ਕੀ ਇਸ ਤੋਂ ਪਹਿਲਾਂ ਵੀ ਕਦੇ ਸੁਣਨ ਚ ਆਇਆ ਤੁਹਾਡੇ ਕੋਲ ਕੋਈ?
ਨਹੀਂ, ਪਹਿਲਾਂ ਕਦੇ ਨਹੀਂ ਹੋਇਆ ਜੀ ਇਸ ਤਰ੍ਹਾਂ। ਅਤੇ ਹਾਂ, ਫਸਟ ਟਾਈਮ ਹੋਇਆ ਇੱਕ, ਕਿਉਂਕਿ ਮੇਰੇ ਇੱਕ ਮੋਟਰਸਾਈਕਲ ਦਾ ਚਲਾਨ ਹੋ ਗਿਆ ਸੀਗਾ ਡੇਹਲੋਂ, ਕੋਈ ਮੰਗ ਕੇ ਲੈ ਗਿਆ ਸੀਗਾ।
ਫਸਟ ਟਾਈਮ ਹੈ?
ਉਹ ਤਿੰਨ ਸਾਢੇ ਤਿੰਨ ਸਾਲ ਹੋ ਗਏ ਉੱਥੇ ਹੀ ਖੜ੍ਹਾ ਹੈ ਮੋਟਰਸਾਈਕਲ ਮੇਰਾ, ਅਤੇ ਨਾ ਹੀ ਨਾ ਤਾਂ ਉਹ ਚਲਾਨ 'ਚ।
ਹਾਂਜੀ।
ਸਨ ਆਫ ਗੁਰਦਿਆਲ ਸਿੰਘ, ਪਿੰਡ ਜਲਵਾਣਾ।
ਜੀ।
ਹਾਂਜੀ, ਥਾਣਾ ਸੰਦੌੜ ਪੈਂਦਾ ਸਰ। ਹਾਂਜੀ।
ਅੱਜ ਤੁਸੀਂ ਉਰੇ ਆਏ ਹੋ,
ਅੱਜ ਆਏ ਜੀ, ਸਾਨੂੰ ਇੱਥੇ ਬੁਲਾਇਆ ਸੀ, ਸਾਨੂੰ ਗੱਡੀਆਂ ਦੀਆਂ ਚਾਬੀਆਂ ਦਿੱਤੀਆਂ ਨੇ, ਉਹਨਾਂ ਨੇ ਲਏ ਹੋਏ ਸੀ। ਵਧੀਆ ਉਪਰਾਲਾ ਕੀਤਾ ਸਰਕਾਰ ਨੇ ਸਾਡੇ ਇਹਦੇ 'ਚ, ਬਹੁਤ ਵਧੀਆ ਜੀ।
ਸਪੁਰਦਾਰੀ ਦਿੱਤੀ ਹੈ ਤੁਹਾਨੂੰ ਅੱਜ?
ਹਾਂਜੀ, ਸਪੁਰਦਾਰੀ ਦਿੱਤੀ ਹੈ।
ਕਦੇ ਹੋਇਆ ਸੀ ਇਸ ਤਰ੍ਹਾਂ ਬੁਲਾ ਕੇ ਪੁਲਿਸ ਦਿੰਦੀ ਹੈ
ਨਹੀਂ ਜੀ, ਨਹੀਂ, ਅੱਜ ਪਹਿਲੀ ਵਾਰ ਹੋਇਆ ਜੀ।
ਇਹ ਇਹ ਸੁਨੇਹਾ
ਇਕੱਠਿਆਂ ਨੂੰ?
ਹਾਂਜੀ, ਪਹਿਲੀ ਵਾਰ, ਮੈਂ ਆਪਦੀ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ।
ਫਿਰ ਥਾਣੇ ਲਾਈ?
ਕਿੰਨੀ ਦੇਰ ਦੀ ਅੰਦ- ਗੱਡੀ ਅੰਦਰ ਸੀ ਤੁਹਾਡੀ?
ਸਰ, ਮੇਰੀ ਸੀ ਜੀ ਇਹ ਉਨੱਤੀ ਅ, ਉਨੱਤੀ ਫਰਵਰੀ ਦੀ।
ਹੂੰ।
ਹਾਂਜੀ।
ਖੁਸ਼ ਹੋ ਪੁਲਿਸ ਜਿਹੜਾ ਕੰਮ ਕਰ ਰਹੀ ਹੈ?
ਠੀਕ ਹੈ ਜੀ, ਮੈਂ ਸੰਤੁਸ਼ਟੀ ਹੈ ਸਾਨੂੰ ਉਹਦੇ ਤੋਂ। ਹਾਂਜੀ
ਤੁਹਾਨੂੰ ਸੁਨੇਹਾ ਕਿਹਨੇ ਦਿੱਤਾ ਸੀਗਾ ਜੀ ਗੱਡੀ ਲੈ ਕੇ ਜਾਣ ਲਈ?
ਹਾਂਜੀ ਹਾਂਜੀ।
ਕਿਹਨੇ ਸੁਨੇਹਾ ਲਾਇਆ ਜੀ ਤੁਹਾਡੇ ਤੱਕ?
ਸਾਨੂੰ ਇਹਨਾਂ ਨੇ ਮਤਲਬ ਅ, ਸੰਦੌੜ ਚੌਕੀ ਵਾਲੇ ਅ, ਸੰਦ- ਥਾਣੇ ਵਾਲਿਆਂ ਨੇ।
ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਬੁਲਾਇਆ ਗਿਆ।
ਸਰ, ਕਿੰਨੇ ਮੋਟਰਸਾਈਕਲ ਤੇ ਤੇ ਕਿੰਨੇ ਗੱਡੀਆਂ ਸੀਗੀਆਂ ਜਿਹੜੀਆਂ ਅੱਜ ਸਪੁਰਦਾਰੀ ਕੀਤੀ ਗਈ ਹੈ ਮਾਲਕਾਂ ਨੂੰ ਬੁਲਾ ਕੇ?
ਇਹ ਜਿਹੜਾ ਅੱਜ ਦਾ ਹੈਗਾ ਪ੍ਰੋਗਰਾਮ ਵੀ ਅਸੀਂ ਘੱਟੋ ਘੱਟ ਬਵੰਜਾ ਕੇਸਾਂ ਦੇ ਵਿੱਚ ਸਪੁਰਦਾਰੀ, ਜਿਹੜੇ ਲੋਕਾਂ ਦੇ ਕੋਈ ਐਕਸੀਡੈਂਟ ਦੇ ਹੈ, ਕੋਈ ਚੋਰੀ ਦੇ ਸੀਗੇ, ਜਿਹੜੇ ਪੁਲਿਸ ਵੱਲੋਂ ਰਿਕਵਰ ਹੋ ਜਾਂਦੇ ਆ, ਫਿਰ ਉਹ ਲੋਕ ਕੋਰਟ ਦੇ ਵਿੱਚ ਸਪੁਰਦਾਰੀ ਅਪਲਾਈ ਕਰਦੇ ਆ ਤੇ ਅੱਜ ਅਸੀਂ ਉਹਨਾਂ ਨੂੰ ਇੱਥੇ ਉਹਨਾਂ ਦਾ ਜਿਹੜਾ ਕੋਈ ਤਿੰਨ ਕਾਰਾਂ ਹੈਗੀਆਂ, ਕੁਝ ਮੋਟਰਸਾਈਕਲ ਹੈ ਤੇ ਉਹ ਵਾਪਸ ਸਪੁਰਦਾਰੀ ਕੀਤੀ ਹੈ।
ਸਰ, ਟੋਟਲ ਇਹ ਸਰ ਅਦਾਲਤੀ ਹੁਕਮਾਂ ਦੇ ਹਿਸਾਬ ਨਾਲ ਜਿਹੜੇ
ਅਦਾਲਤੀ ਹੁਕਮਾਂ ਦੇ ਹਿਸਾਬ ਨਾਲ ਸਪੁਰਦਾਰੀ ਤੇ ਵਾਪਸ ਸਮਾਨ ਕੀਤਾ ਗਿਆ।
ਕਿੰਨਾ ਕੁ ਜਨਤਾ ਨੂੰ ਫਾਇਦਾ ਹੋਇਆ ਸਰ ਇਸ ਦਾ?
ਇਹਦੇ 'ਚ ਇਹਨਾਂ ਦਾ ਸਮਾਨ ਹੁੰਦਾ ਹੈ ਤੇ ਕੋਰਟ ਦਾ ਪ੍ਰੋਸੈਸ ਹੁੰਦਾ ਹੈ, ਉਹਦੇ 'ਚ ਅਸੀਂ ਇਹਨਾਂ ਨੂੰ ਬੁਲਾ ਕੇ ਕਈ ਚੀਜ਼ਾਂ ਦਾ ਇਹਨਾਂ ਨੂੰ ਨਹੀਂ ਪਤਾ ਹੁੰਦਾ ਉਹਨਾਂ ਦਾ ਜਿਹੜਾ ਬਣਦਾ ਜਿਹੜਾ ਸਮਾਨ ਹੈ, ਕੋਈ ਗੱਡੀਆਂ ਜਿਵੇਂ ਐਕਸੀਡੈਂਟ 'ਚ ਹੈ, ਤਿੰਨ ਗੱਡੀਆਂ ਨੇ, ਹੋਰ ਮੋਟਰਸਾਈਕਲ ਹੈ, ਤੇ ਉਹਨਾਂ ਦਾ ਜਿਹੜਾ ਉਹਨਾਂ ਦਾ ਸਮਾਨ ਆ ਉਹਨੂੰ ਵਾਪਸ ਕੀਤਾ ਜਾਂਦਾ ਹੈ।
ਸਰ, ਲੱਗਦਾ ਥਾਣੇ ਦੇ ਵਿੱਚ ਬ- ਜਿਹੜੀ ਸਪੇਸ ਸੀ ਉਹ ਵੀ ਖੁੱਲੂਗੀ ਚੀਜ਼ਾਂ?
ਇਹਦੇ ਨਾਲ ਥਾਣੇ 'ਚ ਵੀ ਬੜੀ ਸਪੇਸ ਖੁੱਲ੍ਹਦੀ ਹੈ, ਡਿਸਪੋਜ਼ ਆਫ ਕੇਸਾਂ ਦਾ ਹੁੰਦਾ ਹੈ, ਇਹਦੀ ਪ੍ਰੋਪਰ ਰਿਪੋਰਟ ਜਾਂਦੀ ਹੈ ਤੇ ਇਹ ਇੱਕ ਜਿਹੜੀ ਇਹ ਵੀ ਇੱਕ ਅੱਛੀ ਕਾਰਗੁਜ਼ਾਰੀ ਵਿੱਚ ਗਿਣਿਆ ਜਾਂਦਾ ਹੈ ਕਿ ਲੋਕਾਂ ਦਾ ਸਮਾਨ ਵਾਪਸ ਦਿੱਤਾ ਜਾ ਰਿਹਾ ਤਾਂ ਕਿ ਥਾਣਿਆਂ ਦੇ ਵਿੱਚ ਲੋਕਾਂ ਦਾ ਸਮਾਨ ਰੁਲ ਜਾਂਦਾ ਹੈ ਤੇ ਇੱਕ ਬੜਾ ਅੱਛਾ ਇਹ ਉਪਰਾਲਾ ਹੈ।
ਸਰ, ਜਿਹੜੇ ਐਕਸੀਡੈਂਟ ਕੇਸ ਦੇ ਜਿਹੜੇ ਬਾਈਕ ਵਗੈਰਾ ਜੋ ਵੀ ਅੱਜ ਸਪੁਰਦਗੀ ਕੀਤੀ ਜਾ ਰਹੀ ਹੈ, ਇਹ ਕਿਹੜੇ ਕਿਹੜੇ ਥਾਣੇ 'ਚ ਮੰਗਵਾਏ ਗਏ ਨੇ?
ਇਹ ਸਾਰੇ ਥਾਣੇ ਦੀ, ਸਾਰੇ ਆਪਣੇ ਜ਼ਿਲ੍ਹੇ ਦੇ ਸਾਰੇ ਥਾਣਿਆਂ ਦੀ ਹੈਗੀ ਹੈ। ਪੂਰਾ ਐਸਪੀਡੀ ਨੇ ਜਿਹੜੇ ਸਬ ਡਿਵੀਜ਼ਨ ਡੀਐਸਪੀਜ਼ ਨਾਲ ਕੋਆਰਡੀਨੇਟ ਕਰਕੇ ਇਹ ਸਾਰੇ ਜ਼ਿਲ੍ਹਿਆਂ ਦੇ ਵੱਖਰੇ ਵੱਖਰੇ, ਇਕੱਲਾ ਇੱਕ ਥਾਣੇ ਦਾ ਨਹੀਂ ਹੈ, ਪੂਰੇ ਜ਼ਿਲ੍ਹੇ ਦੇ ਜਿਹੜੇ ਸਾਡੇ ਥਾਣੇ ਆ, ਕੋਈ ਸਾਰਾ ਅਹਿਮਦਗੜ੍ਹ ਦਾ ਹੈ, ਕੋਈ ਸਿਟੀ ਦਾ ਹੈ, ਕੋਈ ਇੱਦਾਂ ਸਾਰੇ ਵੱਖਰੇ ਵੱਖਰੇ ਥਾਣੇ ਦੇ ਕੇਸ।
ਸਰ
ਨਹੀਂ, ਕੋਈ ਐਕਸੀਡੈਂਟ ਕੇਸਾਂ ਦੇ ਆ, ਕੋਈ ਡਾਊਰੀ ਦਾ ਕੇਸ ਹੁੰਦਾ, ਕੋਈ ਕਿਤੇ ਹੁੰਦਾ, ਇੱਦਾਂ ਵੱਖਰੇ ਵੱਖਰੇ ਕੇਸਾਂ ਦਾ।
ਸਰ, ਜਿਹੜੀ ਇਹ ਸਪੁਰਦਗੀ ਕੀਤੀ ਗਈ ਹੈ, ਕਿ ਉਹਨਾਂ ਦਾ ਕੋਈ ਕਿਹੜੇ ਕਿਹੜੇ ਡਾਕੂਮੈਂਟ ਲਿੱਤੇ ਜਾ ਰਹੇ ਨੇ ਜਿਹੜੇ ਉਹਨਾਂ ਦੇ ਅ, ਲੈਣ ਆਏ ਨੇ?
ਡਾਕੂਮੈਂਟ ਨਹੀਂ, ਇਹਨਾਂ ਦੀ ਆਪਣੀ ਓਨਰਸ਼ਿਪ ਪ੍ਰੂਫ ਕਰਦੇ ਆ ਕੋਰਟ ਦੇ ਵਿੱਚ, ਉਸ ਤੋਂ ਬਾਅਦ ਫਿਰ ਇਹਨਾਂ ਨੂੰ ਮਿਲਦਾ ਹੈ। ਫਿਰ ਇਹ ਥਾਣੇ ਜਾ ਕੇ ਦਿੰਦੇ ਤਾਂ ਸਪੁਰਦਾਰੀ ਇਹਨਾਂ ਨੂੰ ਦਿੱਤੀ ਜਾਂਦੀ ਹੈ।
Thank you. ਬਿਲਕੁਲ ਜੀ, ਦੱਸ ਦਈਏ ਕਿ ਐਸਐਸਪੀ ਮਲੇਰਕੋਟਲਾ।